ਯਤਨ ਕਰਦੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਸਾਰਿਆਂ ਤੇ ਰਹਿਮਤ ਬਖਸ਼ਿਸ਼ ਕਰਨ, ਸਾਨੂੰ ਸਾਰਿਆਂ ਨੂੰ ਨਾਮ ਦਾ ਰੰਗ ਲੱਗੇ, ਨਾਮ ਦੇ ਰੰਗ ਦੇ ਅੰਦਰ ਅਸੀਂ ਸਾਰੇ ਜੁੜ ਕੇ ਬੈਠਣ ਦਾ ਯਤਨ ਕਰੀਏ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਇੱਥੋਂ ਦੀ ਪ੍ਰਬੰਧਕ ਕਮੇਟੀ, ਸਾਰੇ ਗੁਰਮੁਖ ਪਿਆਰਿਆਂ ਦਾ ਬਹੁਤ ਧੰਨਵਾਦ, ਜਿਹੜੇ ਹਰ ਸਾਲ ਹੁਕਮ ਕਰਦੇ ਨੇ ਆਉਣ ਵਾਸਤੇ, ਉਹਨਾਂ ਦਾ ਹੁਕਮ ਮੰਨ ਕੇ ਆਪ ਜੀ ਦੇ ਦਰਸ਼ਨ ਪਰਚੀ ਦੇ ਨੇ। ਭੁੱਲਾਂ ਗਲਤੀਆਂ ਦੀ ਖਿਮਾ, ਸਾਰੇ ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮ ਹੋ ਰਾਜਨ ਕੇ ਰਾਜਾ, ਮਹਾਰਾਜਾ ਰਾਜਨ ਕੇ ਰਾਜਾ, ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ। ਇਹ ਸਨ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ, ਹਜ਼ੂਰੀ ਰਾਗੀ ਜੱਥਾ ਸ਼੍ਰੀ ਨਾਨਕਮੱਤਾ ਸਾਹਿਬ, ਹਰਪੇਸ਼ ਸਿੰਘ ਜੀ, ਹਜ਼ੂਰੀ ਰਾਗੀ ਜੱਥਾ ਸ਼੍ਰੀ ਨਾਨਕਮੱਤਾ ਸਾਹਿਬ। ਭੁੱਲਾਂ ਚੁੱਕਾਂ ਦੀ ਮਾਫੀ। ਹੁਣ ਆਪ ਜੀ ਦੇ ਸਾਹਮਣੇ ਸਰਦਾਰ ਗੁਲਾਬ ਸਿੰਘ ਜੀ ਟਾਟਰਗੰਜ ਵਾਲੇ, ਉਹਨਾਂ ਦਾ ਜੱਥਾ ਇੱਥੇ ਪਹੁੰਚ ਚੁੱਕਿਆ ਹੈ। ਉਹਨਾਂ ਨੂੰ 25 ਮਿੰਟ ਦਾ ਟਾਈਮ ਹੈ। ਉਹਨਾਂ ਤੇ ਗੁਰੂ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਹੈ। ਜੋ ਬਹੁਤ ਹੀ ਪਿਛੜਿਆ ਇਲਾਕਾ ਸੀ ਟਾਟਰਗੰਜ, ਉੱਥੇ ਉਹਨਾਂ ਨੇ ਵਿਦਿਆਲਿਆ ਚਲਾਇਆ ਹੈ। ਜੋ ਬੱਚੇ ਸੇਵਾ ਫੀਸ ਨਹੀਂ ਭਰ ਸਕਦੇ, ਜਿਨ੍ਹਾਂ ਦੇ ਮਾਤਾ ਪਿਤਾ ਜੀ, ਉਹ ਉੱਥੇ ਫ੍ਰੀ ਸੇਵਾ ਵਿੱਦਿਆ ਲੈ ਸਕਦੇ ਹਨ, ਅੰਮ੍ਰਿਤ ਸੰਚਾਰ ਵੀ ਕਰਦੇ ਹਨ। ਉਸ ਇਲਾਕੇ ਨੂੰ ਇਹਨਾਂ ਨੇ ਸਾਡੇ ਇਲਾਕੇ ਨਾਲ ਜੋੜ ਦਿੱਤਾ ਹੈ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਇਹਨਾਂ ਨੇ ਇੱਕ ਪਿਛੜੇ ਇਲਾਕੇ ਤੋਂ ਆਪਣੀ ਸੇਵਾ ਸ਼ੁਰੂ ਕੀਤੀ ਹੈ। ਸੋ ਆਪ ਜੀ ਇਹਨਾਂ ਪਾਸੋਂ 25 ਮਿੰਟ ਆਪ ਜੀ ਨੂੰ ਹਰਜਸ ਕੀਰਤਨ ਨਾਲ ਜੋੜਨਗੇ। ਮੈਂ ਬੇਨਤੀ ਫਿਰ ਕੀਤੀ ਸੀ ਕਿ ਜੋ ਮੋਟਰਸਾਈਕਲਾਂ RCC ਤੇ ਹਨ, ਕਿਉਂਕਿ ਸੰਗਤ ਨੂੰ ਨਿਕਲਣ 'ਚ ਪਰੇਸ਼ਾਨੀ ਹੁੰਦੀ ਹੈ, ਉਹ ਵੀਰ ਮੇਰੀ ਬੇਨਤੀ ਨੂੰ ਪ੍ਰਵਾਨ ਕਰਨ, ਆਪਣੀਆਂ ਆਪਣੀਆਂ ਬਾਈਕਾਂ ਮੋਟਰਸਾਈਕਲਾਂ ਪਾਰਕਿੰਗ ਬਾਹਰ ਸੇਵਾਦਾਰ ਲੱਗੇ ਹਨ, ਆਪ ਜੀ ਉੱਥੇ ਜਾ ਕੇ ਜਮ੍ਹਾਂ ਕਰਾਓ, ਕਿਉਂਕਿ ਚੋਰੀ ਹੋਣ ਦਾ ਵੀ ਡਰ ਨਹੀਂ ਰਹੇਗਾ। ਸੇਵਾਦਾਰ ਮੁਸਤੈਦ ਹਨ। ਆਪ ਜੀ ਆਪਣੀਆਂ ਆਪਣੀਆਂ ਬਾਈਕਾਂ ਉੱਥੇ ਜਮ੍ਹਾਂ ਕਰਾਓ।
ਹੁਣ 25 ਮਿੰਟ ਵਾਸਤੇ ਆਪ ਜੀ ਨੂੰ ਭਾਈ ਸਾਹਿਬ ਭਾਈ ਗੁਲਾਬ ਸਿੰਘ ਜੀ ਟਾਟਰਗੰਜ ਵਾਲੇ ਕੀਰਤਨ ਨਾਲ ਜੋੜਨਗੇ। ਜੋ ਸੰਗਤਾਂ ਚਾਹ ਪਾਣੀ ਦਾ ਲੰਗਰ ਛਕ ਰਹੀਆਂ ਹਨ, ਉਹ ਚਾਹ ਪਾਣੀ ਦੇ ਲੰਗਰ ਛਕ ਕੇ ਪੰਡਾਲ ਵਿੱਚ ਸੱਜਣ ਦੀ ਕਿਰਪਾਲਤਾ ਕਰੋ। ਗੁਰੂ ਕੇ ਲੰਗਰ ਚੱਲ ਰਹੇ ਹਨ, ਆਪ ਜੀ ਲੰਗਰ ਪ੍ਰਸ਼ਾਦੇ ਛਕ ਕੇ, ਚਾਹ ਪਾਣੀ ਛਕ ਕੇ ਪੰਡਾਲ ਵਿੱਚ ਸੱਜਣ ਦੀ ਕਿਰਪਾਲਤਾ ਕਰਨੀ ਹੈ, ਕਿਉਂਕਿ ਉਚੇਚੇ ਤੌਰ ਤੇ ਪੰਜਾਬ ਤੋਂ ਜੱਥੇ ਆਪ ਜੀ ਦੇ ਵਿੱਚ ਪਹੁੰਚ ਚੁੱਕੇ ਹਨ। ਕਿਉਂਕਿ 12 ਵਜੇ ਤੋਂ ਬਾਅਦ ਕਵੀਸ਼ਰੀ ਜੱਥਾ, ਉਸ ਤੋਂ ਬਾਅਦ ਢਾਡੀ ਜੱਥੇ 3 ਵਜੇ ਤੱਕ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਰਹਿਣਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਆਪ ਜੀ ਪੰਡਾਲਾਂ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਹੁਣ ਆਪ ਜੀ ਦੇ ਸਾਹਮਣੇ ਭਾਈ ਸਾਹਿਬ ਭਾਈ ਗੁਲਾਬ ਸਿੰਘ ਜੀ ਜੋ ਸਟੇਜ ਤੇ ਵਿਰਾਜਮਾਨ ਹਨ, 25 ਮਿੰਟਾਂ ਵਾਸਤੇ ਆਪ ਜੀ ਨੂੰ ਕੀਰਤਨ ਰਾਹੀਂ ਜੋੜਨ ਦੀ ਕੋਸ਼ਿਸ਼ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਜੀ ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ ਜੀ। ਵਾਹ ਪ੍ਰਗਟਿਓ ਮਰਦ ਅਗੰਬਰਾ, ਵਰਿਆ ਮਾ ਕੇਲਾ। ਵਾਹੋ ਵਾਹੋ ਗੋਬਿੰਦ ਸਿੰਘ।
ਵਾਹਿਗੁਰੂ।
ਕਲਗੀ ਵਾਲਿਆ।